ਖਬਰ ਤੋਂ ਤੁਹਾਨੂੰ ਜਾਣੂ ਕਰਵਾਉਣ ਜਾ ਰਹੇ ਹਾਂ, ਜਿੱਥੇ ਕਿ 45 ਸਾਲ ਦਾ ਦਾਦਾ, ਜਿਸਨੇ ਕਿ ਰਿਸ਼ਤੇ ਦੀਆਂ ਮਰਿਆਦਾ ਨੂੰ ਵੀ ਪੂਰੀ ਤਰ੍ਹਾਂ ਭੁੱਲ ਚੁੱਕਿਆ ਸੀ, ਆਪਣੀ 19 ਸਾਲ ਦੀ ਇੱਕ ਪੋਤੀ ਦੇ ਨਾਲ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਿਹਾ ਸੀ। ਦੋਵਾਂ ਦੇ ਪਰਿਵਾਰਾਂ ਨੂੰ ਜਦੋਂ ਪਤਾ ਲੱਗਦਾ ਹੈ ਤੇ ਉਹਨਾਂ ਨੂੰ ਇਹ ਸਾਰਾ ਰਾਸ ਨਹੀਂ ਆਉਂਦਾ। ਇਹ ਘਟਨਾ ਕਿਤੇ ਬਾਹਰ ਦੀ ਨਹੀਂ ਬਲਕਿ ਪੰਜਾਬ ਦੇ ਮਾਨਸਾ ਜ਼ਿਲ੍ਹੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ 45 ਸਾਲ ਦਾ ਦਾਦਾ 19 ਸਾਲ ਦੀ ਪੋਤੀ ਦੇ ਨਾਲ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਿਹਾ ਸੀ, ਜਿਸ ਤੋਂ ਬਾਅਦ ਦੋਵਾਂ ਦੇ ਪਰਿਵਾਰਾਂ ਨੂੰ ਇਹ ਗੱਲ ਰਾਸ ਨਹੀਂ ਆਈ ਤੇ ਉਹਨਾਂ ਦੇ ਵੱਲੋਂ ਜੋ ਹੈ ਮਾਰ ਦਿੱਤਾ ਗਿਆ। ਹਾਲਾਂਕਿ ਇਸ ਮਾਮਲੇ ਦੀ ਅਸਲ ਸੱਚਾਈ ਸਾਹਮਣੇ ਆਉਣੀ ਬਾਕੀ ਹੈ, ਕਿਉਂਕਿ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਨਾ ਹੀ ਇਸ ਮਾਮਲੇ ਦੇ ਵਿੱਚ ਕੋਈ ਅਧਿਕਾਰਿਕ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਜੇਕਰ ਨਾਵਾਂ ਦੀ ਗੱਲ ਕੀਤੀ ਜਾਵੇ ਤਾਂ ਦੋਵਾਂ ਦੇ ਨਾਮ ਵੀ ਸੇਮ ਸਨ, ਦੋਵੇਂ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੇ ਸਨ, ਪਰ ਦੋਵਾਂ ਦੇ ਪਰਿਵਾਰਾਂ ਨੂੰ ਇਹ ਰਾਸ ਨਹੀਂ ਆਇਆ, ਕਿਉਂਕਿ ਦਾਦੇ ਦੇ ਖੁਦ ਦੋ ਮੁੰਡੇ ਸਨ, ਅੱਗੇ ਪੋਤੇ ਪੋਤੀਆਂ ਵੀ ਸਨ ਤੇ ਕੁੜੀ ਜਿਹੜੀ ਹੈ ਕਿਸੇ ਹੋਰ ਪਰਿਵਾਰ ਤੋਂ ਸੀ। ਤੇ ਜਿਵੇਂ ਹੀ ਦੋਵਾਂ ਦੇ ਪਰਿਵਾਰਾਂ ਨੂੰ ਪਤਾ ਲੱਗਦਾ ਹੈ ਤੇ ਪਰਿਵਾਰਾਂ ਦੀ ਮਰਜ਼ੀ ਤੋਂ ਉਲਟ ਇਹ ਦੋਵੇਂ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੇ ਸਨ, ਕਿਸੇ ਹੋਰ ਸ਼ਹਿਰ ਦੇ ਵਿੱਚ ਰਹਿ ਰਹੇ ਸਨ। ਦੋ ਬੱਚਿਆਂ ਦਾ ਬਾਪ ਵੀ ਹੈ ਇਹ ਦਾਦਾ, ਜਿਸ ਦੇ ਅੱਗੇ ਪੋਤੇ ਪੋਤੀਆਂ ਵੀ ਨੇ। ਤਾਂ 19 ਸਾਲ ਦੀ ਲੜਕੀ ਦੇ ਨਾਲ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਿਹਾ ਸੀ ਤੇ ਉਸ ਲੜਕੀ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਇਸ ਮਾਮਲੇ ਦੀ ਅਸਲ ਸੱਚਾਈ ਕੀ ਹੈ, ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਤਾਂ ਲੜਕੀ ਦੇ ਪਰਿਵਾਰਿਕ ਮੈਂਬਰਾਂ ਨੇ ਇਸ ਦਾਦੇ ਦੇ ਪਰਿਵਾਰ ਦੇ ਨਾਲ ਮਿਲ ਕੇ ਜੋ ਹੈ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ, ਦੋਵਾਂ ਦਾ ਕਤਲ ਕਰ ਦਿੱਤਾ ਗਿਆ। ਬਹਾਨੇ ਦੇ ਨਾਲ ਖੇਤ ਦੇ ਵਿੱਚ ਬੁਲਾਇਆ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਇਸ ਪ੍ਰੇਮੀ ਜੋੜੇ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਕਤਲ ਕਰਨ ਤੋਂ ਬਾਅਦ ਲਾਸ਼ਾਂ ਜਿਹੜੀਆਂ ਨੇ ਨਹਿਰ ਦੇ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਕਿਸੇ ਨੂੰ ਇਸ ਬਾਰੇ ਪਤਾ ਨਾ ਲੱਗੇ। ਤਾਂ ਮੌਕੇ ਦੀਆਂ ਜੋ ਗਾਹ ਪੈ ਜਾਂਦਾ ਹੈ ਜਦੋਂ ਆਲੇ ਦੁਆਲੇ ਇਹ ਖਬਰ ਪਹੁੰਚਦੀ ਹੈ, ਕਿਉਂਕਿ ਪਰਿਵਾਰਿਕ ਮੈਂਬਰਾਂ ਦੀ ਮਰਜ਼ੀ ਤੋਂ ਉਲਟ ਜਿਹੜਾ ਹੈ ਇਹ ਦਾਦਾ, ਜਿਸ ਦੀ ਉਮਰ 45 ਸਾਲ ਦੇ ਕਰੀਬ ਹੈ, ਇੱਕ ਲੜਕੀ ਦੇ ਨਾਲ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਿਹਾ ਸੀ। ਪਰਿਵਾਰ ਨੂੰ ਇਸ ਬਾਰੇ ਪਤਾ ਨਹੀਂ ਲੱਗਿਆ। ਜਦੋਂ ਪਰਿਵਾਰ ਨੂੰ ਪਤਾ ਲੱਗਦਾ ਹੈ ਤਾਂ ਪਰਿਵਾਰ ਦਾ ਗੁੱਸਾ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਜਾਂਦਾ ਹੈ। ਪਰਿਵਾਰ ਨੂੰ ਇਹ ਰਾਸ ਨਹੀਂ ਆਂਦਾ। ਤਾਂ ਜਾਣਕਾਰੀ ਦੇ ਮੁਤਾਬਿਕ ਦੋਵਾਂ ਨੂੰ ਖੇਤਾਂ ਦੇ ਵਿੱਚ ਬੁਲਾਇਆ ਜਾਂਦਾ ਹੈ, ਤੇਜ਼ ਧਾਰ ਹਥਿਆਰਾਂ ਦੇ ਨਾਲ ਜੋ ਹੈ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਫਿਰ ਜੋ ਹੈ ਦੇਹ ਨੂੰ ਜਿਹੜੀ ਹੈ ਸੁੱਟ ਦਿੱਤਾ ਜਾਂਦਾ ਹੈ ਨਹਿਰ ਦੇ ਵਿੱਚ। ਬੇਹੱਦ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਹੈ ਕਿ ਆਖਿਰਕਾਰ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ। ਤਾਂ ਰਿਸ਼ਤੇ ਦੀਆਂ ਮਰਿਆਦਾ ਤੱਕ ਵੀ ਸਾਡੇ ਸਮਾਜ ਦੇ ਲੋਕ ਇਸ ਵੇਲੇ ਭੁੱਲ ਚੁੱਕੇ ਨੇ ਕਿ ਕਿਵੇਂ 19 ਸਾਲ ਦੀ ਲੜਕੀ, ਚੜ੍ਹੀ ਜਵਾਨੀ ਦੀ ਉਮਰ ਹੈ ਲੜਕੀ ਦੀ, ਤੇ ਜੇਕਰ ਲੜਕੇ ਦੀ ਗੱਲ ਕੀਤੀ ਜਾਵੇ ਜਿਸ ਦੇ ਨਾਲ live in relationship ਦੇ ਵਿੱਚ ਰਹਿ ਰਹੀ ਸੀ, ਉਸ ਦੀ ਉਮਰ 45 ਸਾਲ। ਜੇ ਕਿ ਆਪਾਂ ਇਹ ਕਹੀਏ ਕਿ ਆਖਿਰਕਾਰ ਆਪਣੇ ਪਿਓ ਦੀ ਉਮਰ ਦੇ ਮਰਦ ਦੇ ਨਾਲ ਉਹ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ ਤੇ ਕਹਿਣਾ ਕੋਈ ਗਲਤ ਨਹੀਂ ਹੋਏਗਾ। ਹਾਲਾਂਕਿ ਇਸ ਮਾਮਲੇ ਦੀ ਅਸਲ ਸੱਚਾਈ ਕੀ ਹੈ, ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਮੁੱਢਲੀ ਜਾਣਕਾਰੀ ਦੇ ਮੁਤਾਬਿਕ ਮਾਨਸਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਰਿਵਾਰ ਦੀ ਮਰਜ਼ੀ ਤੋਂ ਉਲਟ ਇੱਕ 45 ਸਾਲਾ ਦਾਦਾ ਇੱਕ ਲੜਕੀ ਜਿਸ ਦੀ ਕਿ ਉਮਰ 19 ਸਾਲ ਦੇ ਕਰੀਬ ਹੈ, ਉਸ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਿਹਾ ਸੀ। ਇਸ ਤੋਂ ਇਲਾਵਾ ਸ਼ਹਿਰ ਤੋਂ ਬਾਹਰ ਜਾ ਕੇ ਰਹਿ ਰਹੇ ਸਨ ਤਾਂ ਕਿ ਕਿਸੇ ਨੂੰ ਕੁਝ ਵੀ ਪਤਾ ਨਾ ਲੱਗੇ। ਤਾਂ ਜਦੋਂ ਦੋਵਾਂ ਦੇ ਪਰਿਵਾਰਾਂ ਨੂੰ ਇਸ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਪਲੈਨਿੰਗ ਬਣਾਈ ਜਾਂਦੀ ਹੈ, ਬੜੀ ਪਲੈਨਿੰਗ ਦੇ ਨਾਲ ਜੋ ਹੈ ਸਾਜ਼ਿਸ਼ ਰਚੀ ਜਾਂਦੀ ਹੈ। ਇੱਥੋਂ ਤੱਕ ਕਿ ਖੇਤਾਂ ਦੇ ਵਿੱਚ ਬੁਲਾਇਆ ਜਾਂਦਾ ਹੈ ਤੇ ਫਿਰ ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਪ੍ਰੇਮੀ ਜੋੜੇ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਦੋਵਾਂ ਦੀਆਂ ਲਾਸ਼ਾਂ ਨੂੰ ਬੋਰੇ ਦੇ ਵਿੱਚ ਪਾ ਕੇ ਇੱਕ ਗੱਡੀ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ ਤੇ ਫਿਰ ਲਾਸ਼ਾਂ ਖੁਰਦ-ਬੁਰਦ ਕਰਨ ਦੇ ਲਈ ਭਾਖੜਾ ਨਹਿਰ ਦੇ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਇਹ ਵੀ ਜਾਣਕਾਰੀ ਮਿਲੀ ਹੈ ਕਿ ਪੁਲਿਸ ਦੇ ਹੱਥ ਇਸ ਮਾਮਲੇ ਦੇ ਵਿੱਚ ਕਾਮਯਾਬੀ ਲੱਗੀ ਹੈ ਕਿ ਉਸ 19 ਸਾਲ ਦੀ ਲੜਕੀ ਦੀ ਲਾਸ਼ ਜਿਹੜੀ ਹੈ ਇੱਕ ਸੂਏ ਦੇ ਵਿੱਚੋਂ ਮਿਲ ਚੁੱਕੀ ਹੈ, ਪਰ ਜਿਹੜਾ 45 ਸਾਲ ਦਾ ਦਾਦਾ ਸੀ ਉਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਹਾਸਲ ਨਹੀਂ ਹੋ ਸਕੀ। ਪਰ ਬੇਹੱਦ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਅਸੀਂ ਅਕਸਰ ਯੂਪੀ ਬਿਹਾਰ ਤੋਂ ਸੁਣਦੇ ਹੁੰਦੇ ਸੀ, ਪਰ ਹੁਣ ਇਸੇ ਤਰ੍ਹਾਂ ਦਾ ਮਾਮਲਾ ਜਿਹੜਾ ਪੰਜਾਬ ਤੋਂ ਸਾਹਮਣੇ ਆਇਆ ਹੈ, ਮਾਨਸਾ ਤੋਂ ਸਾਹਮਣੇ ਆਇਆ, ਜਿੱਥੇ ਕਿ ਆਖਿਰਕਾਰ 45 ਸਾਲ ਦਾ ਦਾਦਾ ਕਿਸੇ ਹੋਰ ਦੀ ਪੋਤੀ ਜਿਹੜੀ ਕਿ 19 ਸਾਲ ਦੇ ਕਰੀਬ ਸੀ ਉਸ ਦੇ ਨਾਲ live in relationship ਦੇ ਵਿੱਚ ਰਹਿ ਰਿਹਾ ਸੀ, ਦੋਵਾਂ ਦੇ ਪਰਿਵਾਰਾਂ ਦੀ ਮਰਜ਼ੀ ਤੋਂ ਉਲਟ। ਤਾਂ ਤਸਵੀਰ ਤੁਹਾਨੂੰ ਉਸ ਲੜਕੀ ਦੀ ਦਿਖਾ ਰਹੇ ਹਾਂ ਜਿਹੜੀ ਕਿ ਆਪਣੀ ਪਿਓ ਦੀ ਉਮਰ ਦੇ ਵਿਅਕਤੀ ਦੇ ਨਾਲ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ। ਤਾਂ ਮਾਨਸਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਤਾਂ ਇਹ ਬੇਹੱਦ ਹੈਰਾਨ ਕਰਦਾ ਮਾਮਲਾ ਹੈ ਕਿ ਆਖਿਰਕਾਰ ਆਧੁਨਿਕ ਯੁੱਗ ਦੇ ਵਿੱਚ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ, ਰਿਸ਼ਤੇ ਦੀਆਂ ਮਰਿਆਦਾ ਵੀ ਭੁੱਲਦਾ ਹੋਇਆ ਵਿਖਾਈ ਦੇ ਰਿਹਾ ਹੈ ਸਾਡਾ ਸਮਾਜ। 19 ਸਾਲ ਦੀ ਲੜਕੀ ਹੈ, 45 ਸਾਲ ਦਾ ਦਾਦਾ ਹੈ, ਦੋਵਾਂ ਦੇ ਮਨਾਂ ਦੇ ਵਿੱਚ ਇਹੋ ਜਿਹਾ ਕੀ ਆਇਆ ਹੋਏਗਾ ਕਿ ਆਖਿਰਕਾਰ ਪਿਆਰ ਦੀਆਂ ਪੀਂਘਾਂ ਪਾਉਣ ਤੋਂ ਬਾਅਦ live in relationship ਦੇ ਵਿੱਚ ਰਹਿ ਰਹੇ ਸੀ। ਤਾਂ ਤੁਹਾਨੂੰ ਉਸ ਦਾਦੇ ਦੀ ਫੋਟੋ ਵੀ ਜ਼ਰੂਰ ਦਿਖਾਵਾਂਗੇ ਜਿਸ ਦੇ ਨਾਲ ਇਹ ਲੜਕੀ ਜਿਹੜੀ ਹੈ live in relationship ਦੇ ਵਿੱਚ ਰਹਿ ਰਹੀ ਸੀ। ਮਾਨਸਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਦੋਵਾਂ ਦੇ ਪਰਿਵਾਰਾਂ ਦੀ ਮਰਜ਼ੀ ਨਹੀਂ ਸੀ, ਜਿਸ ਕਰਕੇ ਮਰਜ਼ੀ ਤੋਂ ਉਲਟ ਜਾ ਕੇ ਇਹ live inrelationship ਦੇ ਵਿੱਚ ਰਹਿ ਰਹੇ ਸਨ। ਪਰਿਵਾਰਾਂ ਨੂੰ ਪਤਾ ਲੱਗਦਾ ਹੈ, ਇੱਜ਼ਤ ਦਾ ਸਵਾਲ ਬਣਦਾ ਹੈ, ਤਾਂ ਦੋਵੇਂ ਪਰਿਵਾਰਾਂ ਨੇ ਮਿਲ ਕੇ ਸਾਜ਼ਿਸ਼ ਰਚਦੇ ਨੇ ਤੇ ਇਸ ਦਾਦੇ ਤੇ ਪੋਤੀ ਨੂੰ ਖੇਤਾਂ ਦੇ ਵਿੱਚ ਬੁਲਾਇਆ ਜਾਂਦਾ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਲਾਸ਼ ਖੁਰਦ-ਬੁਰਦ ਕਰਨ ਦੇ ਲਈ ਸੁੱਟ ਦਿੱਤੀ ਜਾਂਦੀ ਹੈ ਨਹਿਰ ਦੇ ਵਿੱਚ। ਹਾਲਾਂਕਿ ਇਸ ਮਾਮਲੇ ਦੀ ਅਸਲ ਸੱਚਾਈ ਕੀ ਹੈ, ਪੁਲਿਸ ਜਾਂਚ ਤੋਂ ਬਾਅਦ ਪਤਾ ਲੱਗੇਗਾ। ਪੁਲਿਸ ਜਾਂਚ ਪੜਤਾਲ ਕਰ ਰਹੀ ਹੈ, ਕਿਉਂਕਿ ਅਜੇ ਤੱਕ ਇਸ ਘਟਨਾਕ੍ਰਮ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੋਈ ਅਧਿਕਾਰਿਕ ਤੌਰ ਤੇ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ Daily Post Punjabi ਵੀ ਪੁਸ਼ਟੀ ਨਹੀਂ ਕਰਦਾ ਕਿ ਕਿਹੜੇ ਕਾਰਨ ਕਰਕੇ ਇਹ ਕਤਲ ਕੀਤਾ ਗਿਆ। ਤਾਂ ਮੁੱਢਲੀ ਜਾਣਕਾਰੀ ਦੇ ਮੁਤਾਬਿਕ ਇੱਕ 45 ਸਾਲ ਦਾ ਦਾਦਾ ਜੋ ਹੈ 19 ਸਾਲ ਦੀ ਪੋਤੀ ਦੇ ਨਾਲ live inrelationship ਦੇ ਵਿੱਚ ਰਹਿ ਰਿਹਾ ਸੀ। ਦੋਵਾਂ ਦੇ ਪਰਿਵਾਰਾਂ ਦੀ ਮਰਜ਼ੀ ਤੋਂ ਉਲਟ, ਯਾਨੀ ਕਿ ਦਾਦਾ ਜੋ ਹੈ ਉਸ ਦੇ ਅੱਗੇ ਦੋ ਮੁੰਡੇ ਵੀ ਸਨ, ਅੱਗੇ ਪੋਤੇ ਪੋਤੀਆਂ ਵੀ ਸਨ ਤੇ ਲੜਕੀ ਵੀ ਜਿਹੜੀ ਹੈ ਉਹ ਕਿਸੇ ਹੋਰ ਪਰਿਵਾਰ ਤੋਂ ਸੀ, ਜਿਸ ਦੀ ਕਿ ਉਮਰ ਮਹਿਜ 19 ਸਾਲ ਦੇ ਕਰੀਬ ਸੀ। ਤਾਂ ਤਸਵੀਰ ਤੁਹਾਨੂੰ ਉਸ ਦਾਦੇ ਦੀ ਦਿਖਾ ਰਹੇ ਹਾਂ, 45 ਸਾਲਾ ਵਿਅਕਤੀ ਦੀ ਦਿਖਾ ਰਹੇ ਹਾਂ ਕਿ ਜਿਹੜਾ ਜਿਸਨੇ ਸਿਰ ਦੇ ਉੱਤੇ ਗੁਲਾਬੀ ਰੰਗ ਦੀ ਚੁੰਨੀ ਲਈ ਹੋਈ ਹੈ, ਇਸ ਲੜਕੀ ਦੇ ਨਾਲ live inrelationship ਦੇ ਵਿੱਚ ਰਹਿ ਰਿਹਾ ਸੀ। ਪਰਿਵਾਰਾਂ ਨੂੰ ਪਤਾ ਲੱਗਦਾ ਹੈ, ਇੱਜ਼ਤ ਦਾ ਸਵਾਲ ਬਣਦਾ ਹੈ, ਤਾਂ ਦੋਵੇਂ ਪਰਿਵਾਰਾਂ ਦੇ ਵੱਲੋਂ ਮਿਲ ਕੇ ਸਾਜ਼ਿਸ਼ ਰਚੀ ਜਾਂਦੀ ਹੈ ਤੇ ਕਤਲ ਕਰਕੇ ਲਾਸ਼ਾਂ ਨਹਿਰ ਦੇ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਨੇ। ਮੁੱਢਲੀ ਜਾਣਕਾਰੀ ਦੇ ਮੁਤਾਬਿਕ ਇਸ ਲੜਕੀ ਦੀ ਮ੍ਰਿਤਕ ਦੇਹ ਬਰਾਮਦ ਹੋ ਚੁੱਕੀ ਹੈ। ਹਾਲਾਂਕਿ ਇਸ ਦਾਦੇ ਦੀ ਦੇਹ ਜਿਹੜੀ ਹੈ ਅਜੇ ਤੱਕ ਪਤਾ ਨਹੀਂ ਲੱਗੀ ਕਿ ਕਿੱਥੇ ਹੈ, ਤਾਂ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਤਾਂ ਤੁਹਾਡੇ ਜ਼ਿਹਨ ਦੇ ਵਿੱਚ ਵੀ ਇਹ ਖਬਰ ਸੁਣ ਕੇ ਇਹ ਤੁਹਾਨੂੰ ਵੀ ਸਵਾਲ ਖੜਾ ਤੁਹਾਡੇ ਮਨ ਦੇ ਵਿੱਚ ਖੜਾ ਹੋ ਰਿਹਾ ਹੋਵੇਗਾ ਕਿ ਆਖਿਰਕਾਰ ਇਹ ਦਾਦਾ ਤੇ ਪੋਤੀ ਇੱਕੋ ਪਰਿਵਾਰ ਦੇ ਵਿੱਚੋਂ ਸਨ, ਪਰ ਅਜਿਹਾ ਨਹੀਂ ਹੈ। ਦਾਦਾ ਕਿਸੇ ਹੋਰ ਫੈਮਿਲੀ ਨਾਲ ਸੰਬੰਧਿਤ ਸੀ ਤੇ ਲੜਕੀ ਜਿਹੜੀ ਹੈ ਕਿਸੇ ਹੋਰ ਫੈਮਿਲੀ ਦੇ ਨਾਲ ਸੰਬੰਧਿਤ ਸੀ। ਦਾਦੇ ਦਾ ਜ਼ਿਕਰ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇਹ ਸ਼ਖਸ ਜਿਸ ਦਾ ਕਿ ਕਤਲ ਕੀਤਾ ਗਿਆ ਹੈ, live inrelationship ਦੇ ਵਿੱਚ ਰਹਿ ਰਿਹਾ ਸੀ 19 ਸਾਲ ਦੀ ਲੜਕੀ ਦੇ ਨਾਲ, ਤਾਂ ਇਸ ਦੇ ਦੋ ਮੁੰਡੇ ਤੇ ਅੱਗੇ ਘਰ ਦੇ ਵਿੱਚ ਪੋਤੇ ਪੋਤੀਆਂ ਸਨ। ਤਾਂ ਘਰ ਦੇ ਵਿੱਚ ਨੂੰਹਾਂ ਹੋਣ ਦੇ ਬਾਵਜੂਦ, ਪੋਤੇ ਪੋਤੀਆਂ ਹੋਣ ਦੇ ਬਾਵਜੂਦ ਜੋ ਹੈ ਇਸ ਦਾਦੇ ਦੇ ਵੱਲੋਂ ਕਿਸੇ ਹੋਰ ਲੜਕੀ ਦੇ ਨਾਲ ਜੋ ਹੈ ਪਿਆਰ ਦੀਆਂ ਪੀਂਘਾਂ ਪਾਈ ਜਾਂਦੀਆਂ ਨੇ। 19 ਸਾਲ ਦੀ ਲੜਕੀ ਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਲਿਆ ਜਾਂਦਾ ਹੈ ਤੇ ਉਹ ਲੜਕੀ ਵੀ ਜਿਹੜੀ ਹੈ ਇਸ 45 ਸਾਲ ਦੇ ਵਿਅਕਤੀ ਦੇ ਪਿਆਰ ਦੇ ਵਿੱਚ ਇਸ ਕਦਰ ਪਾਗਲ ਹੋ ਜਾਂਦੀ ਹੈ ਕਿ ਆਪਣੇ ਪਰਿਵਾਰ ਦੀ ਮਰਜ਼ੀ ਤੋਂ ਉਲਟ ਜਾ ਕੇ ਸ਼ਹਿਰ ਤੋਂ ਬਾਹਰ ਇਸ ਦੇ ਨਾਲ live inrelationship ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੀ ਹੈ। ਤੇ ਜਦੋਂ ਪਰਿਵਾਰ ਨੂੰ ਇਸ ਬਾਰੇ ਪਤਾ ਲੱਗਦਾ ਹੈ, ਦੋਵੇਂ ਪਰਿਵਾਰਾਂ ਦੀ ਮਰਜ਼ੀ ਤੋਂ ਉਲਟ ਇਹ ਸਭ ਕੁਝ ਹੋਇਆ ਹੁੰਦਾ ਹੈ, ਤਾਂ ਦੋਵੇਂ ਪਰਿਵਾਰਾਂ ਨੇ ਆਪਣੀ ਇੱਜ਼ਤ ਦੀ ਖਾਤਰ ਜੋ ਹੈ ਸਾਰੀ ਪਲੈਨਿੰਗ ਬਣਾਈ ਹੁੰਦੀ ਹੈ।
ਬਹਾਨੇ ਨਾਲ ਦੋਵਾਂ ਨੂੰ ਖੇਤਾਂ ਦੇ ਵਿੱਚ ਬੁਲਾਇਆ ਜਾਂਦਾ ਹੈ, ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ ਤੇ ਫਿਰ ਲਾਸ਼ਾਂ ਜਿਹੜੀਆਂ ਨੇ ਨਹਿਰ ਦੇ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਨੇ। ਤਾਂ ਪੁਲਿਸ ਜਾਂਚ ਤੋਂ ਬਾਅਦ ਹੀ ਅਸਲ ਸੱਚ ਸਾਹਮਣੇ ਆਏਗਾ, ਪਰ ਮੁੱਢਲੀ ਜਾਣਕਾਰੀ ਦੇ ਵਿੱਚ ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਉਹੀ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਪਰ Daily Post Punjabi ਇਸ ਖਬਰ ਦੀ ਪੁਸ਼ਟੀ ਨਹੀਂ ਕਰਦਾ ਕਿ ਆਖਿਰਕਾਰ ਇਹਨਾਂ ਦੋਵਾਂ ਦਾ ਜੋ ਕਤਲ ਕੀਤਾ ਗਿਆ, ਉਸ ਕਤਲ ਦੇ ਪਿੱਛੇ ਅਸਲ ਕਾਰਨ ਕੀ ਸਨ। ਤਾਂ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹ ਦੋਵੇਂ ਅਸਲ ਦੇ ਵਿੱਚ live in relationship ਦੇ ਵਿੱਚ ਰਹਿ ਰਹੇ ਸਨ ਜਾਂ ਨਹੀਂ।